ਅੱਜ ਸਵੇਰੇ gurudwara paonta sahib ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਜਿਸ ਦੇ ਵਿੱਚ ਪਟਿਆਲਾ ਦੀ ਸੰਗਤ ਮਾਤਾ ਤੇਜ ਕੌਰ ਦੇ ਪਰਿਵਾਰ ਅਤੇ ਸੰਗਤਾਂ ਨੇ ਪੁੱਜ ਕੇ ਸ਼ਮੂਲੀਅਤ ਕੀਤੀ ਹੈ ਅਤੇ ਸੰਪੂਰਨ ਸੇਵਾ ਕੀਤੀ ਹੈ। ਭੋਗ ਉਪਰੰਤ ਹਜ਼ੂਰੀ ਰਾਗੀ ਸਿੰਘਾਂ ਨੇ ਗੁਰਬਾਣੀ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ paonta sahib ਦੇ ਵੱਲੋਂ ਸੰਗਤਾਂ ਨੂੰ ਅਤੇ ਮਾਤਾ ਤੇਜ ਕੌਰ ਦੇ ਪਰਿਵਾਰ ਨੂੰ ਸਨਮਾਨਿਤ ਕਰਦਿਆਂ ਸਿਰੋਪਾ ਬਖਸ਼ਿਸ਼ ਕੀਤੇ ਨੇ। ਇੱਥੇ ਜ਼ਿਕਰ ਕਰਨ ਯੋਗ ਹੈ ਕਿ ਪਟਿਆਲਾ ਦੀ ਸੰਗਤ ਮਾਤਾ ਤੇਜ ਕੌਰ ਦੇ ਪਰਿਵਾਰ ਦੇ ਵੱਲੋਂ ਪਿਛਲੇ 3 ਦਹਾਕਿਆਂ ਤੋਂ ਹਰ ਹੋਲਾ ਮਹੱਲਾ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਅਤੇ ਅਖੰਡ ਪਾਠ ਸਾਹਿਬ ਦੀ ਸੇਵਾ ਤੇ ਲੰਗਰ ਦੀ ਸੇਵਾ ਦੇ ਵਿੱਚ ਯੋਗਦਾਨ ਕਰਦੇ ਨੇ। ਪ੍ਰੈਸ ਦੇ ਨਾਲ ਖਾਸ ਤੌਰ ਤੇ ਮੁਲਾਕਾਤ ਕਰਨ ਤੇ ਸਰਦਾਰ ਗੁਰਦੀਪ ਸਿੰਘ ਸੁਪੁੱਤਰ ਮਾਤਾ ਤੇਜ ਕੌਰ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਸੇਵਾ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਕਰਵਾ ਰਹੇ ਨੇ ਅਤੇ ਸਦਾ ਵਾਸਤੇ ਲੈਂਦੇ ਰਹਿਣ ਦੀ ਅਰਦਾਸ ਕਰ ਰਹੇ ਹਾਂ।
341ਵਾਂ ਹੋਲਾ ਮਹੱਲਾ ਸਮਾਗਮ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ। ਦਰਅਸਲ ਹੋਲੇ ਮਹੱਲਾ ਮਨਾਉਣ ਦਾ ਸਮਾਗਮ ਗੁਰੂ ਜੀ ਨੇ ਅਨੰਦਪੁਰ ਸਾਹਿਬ ਤੋਂ ਪ੍ਰਾਰੰਭ ਕੀਤਾ ਸੀ ਤੇ ਜਦੋਂ 1685 ਈਸਵੀ ਵਿੱਚ paonta sahib ਆਏ ਤਾਂ ਲਗਾਤਾਰ 341 ਸਾਲ ਤੋਂ ਇਸ ਸਮਾਗਮ ਨੂੰ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ ਹੈ। ਔਰ ਹੋਲਾ ਮਹੱਲਾ ਜਾਂ ਹੋਲੀ ਮਨਾਉਣ ਦੀ ਜੋ ਜਾਂਚ ਜੋ ਹੈ, ਇਹ ਸਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਮਝਾ ਦਿੱਤੀ ਸੀ ਕਿ ਇਹ ਸੰਸਾਰ ਦੇ ਲੋਕੋ, ਜੇ ਆਪ ਜੀ ਨੇ ਹੋਲੀ ਮਨਾਉਣੀ ਹੈ ਤੇ ਫਿਰ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਐਸੀ ਹੋਲੀ ਮਨਾਓ ਕਿ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਐਸਾ ਰੰਗ ਚੜਾਓ ਗੁਰਬਾਣੀ ਗਾਇਨ ਕਰਕੇ ਕਿ ਇਹ ਆਪ ਜੀ ਨੂੰ ਜੋ ਰੰਗ ਹੈ ਕਦੇ ਵੀ ਉਤਰ ਨਾ ਸਕੇ। ਮਹਾਰਾਜ ਕਿਰਪਾ ਕਰਦੇ ਰਹਿਣ ਗੁਰਬਾਣੀ ਗਾਇਨ ਕਰਨ ਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਹੋਲਾ ਮਹੱਲਾ ਮਨਾਉਣ ਦੀ ਮਰਿਆਦਾ ਚਲਾਈ ਸਾਧ ਸੰਗਤ ਜੀ, ਇਸ ਕਰਕੇ ਕਿ ਦੇਸ਼ ਵਾਸੀ ਹੋਲੀ ਵਿੱਚ ਜੋ ਹੈ ਇਹ ਕਈ ਕੁਰੀਤੀਆਂ ਪੈਦਾ ਹੋ ਗਈਆਂ ਤੇ ਉਹਨਾਂ ਦੇ ਮਨਾਉਣ ਦਾ ਢੰਗ ਜੋ ਹੈ ਇਹ ਗਲਤ ਹੋ ਗਿਆ। ਤਾਂ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸੀ, ਆਓ ਸਾਰੇ ਰਲ ਮਿਲ ਕੇ ਗੁਰਬਾਣੀ ਦਾ ਗਾਇਨ ਕਰੀਏ, ਸੰਤਾਂ ਸਾਧੂਆਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬੈਠੀਏ, ਤਾਂ ਕਿ ਐਸਾ ਰੰਗ ਚੜ੍ਹ ਜਾਏ ਜੋ ਦੁਬਾਰਾ ਉਤਰ ਨਾ ਸਕੇ ਔਰ ਕਦੇ ਉਹ ਮੈਲਾ ਨਾ ਹੋਵੇ। ਉਸ ਪ੍ਰੋਗਰਾਮ ਅਨੁਸਾਰ ਗੁਰਦੁਆਰਾ ਸ਼੍ਰੀ paonta sahib ਬੜੀ ਚੜ੍ਹਦੀ ਕਲਾ ਵਿੱਚ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ।
ਅੱਜ 1 ਵਜੇ ਨਗਰ ਕੀਰਤਨ ਪ੍ਰਾਰੰਭ ਹੋਏਗਾ। ਕੱਲ੍ਹ ਸਵੇਰੇ ਬਾਹਰ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜਣਗੇ ਤੇ ਰਾਤ ਨੂੰ ਇੱਕ ਵਿਸ਼ੇਸ਼ ਕਵੀ ਦਰਬਾਰ ਹੋਵੇਗਾ। ਫਿਰ 15 ਤਰੀਕ ਨੂੰ ਨਿਸ਼ਾਨ ਸਾਹਿਬ ਝੁਲਾਏ ਜਾਣਗੇ ਤੇ ਅੰਮ੍ਰਿਤ ਸੰਚਾਰ ਹੋਵੇਗਾ।
ਅੱਜ ਅਖੰਡ ਪਾਠ ਸਾਹਿਬ ਦੀ ਸੇਵਾ।
ਬੜੀ ਪ੍ਰਸੰਨਤਾ ਦੀ ਗੱਲ ਹੈ ਕਿ ਸੰਗਤਾਂ ਨੇੜੇ ਦੂਰੋਂ ਚੱਲ ਕੇ paonta sahib ਵਿਖੇ ਹੋਲਾ ਮਹੱਲਾ ਮਨਾਉਣ ਦੇ ਵਾਸਤੇ ਉਚੇਚੇ ਤੌਰ ਤੇ ਪਹੁੰਚਦੀਆਂ ਹਨ ਤੇ ਪਟਿਆਲੇ ਦੀ ਸੰਗਤ ਵਿਸ਼ੇਸ਼ ਕਰਕੇ, ਸਾਧ ਸੰਗਤ ਜੀ, ਜੋ ਮਾਰਗਦਰਸ਼ਨ ਬੀਬੀ ਤੇਜ ਕੌਰ ਜੀ ਨੇ ਕੀਤਾ ਸੀ, ਉਸ ਤੇ ਚਲਦਿਆਂ ਹੋਇਆਂ ਹਰ ਸਾਲ ਜੋ ਹੈ paonta sahib ਵਿਖੇ ਆ ਕੇ ਹੋਲੇ ਮਹੱਲੇ ਦੇ ਸਮਾਗਮ ਮਨਾਉਂਦੇ ਹਨ। ਤੇ ਨਾਲ ਹੀ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਨਾਨੂਵਾਲ ਤੇ ਸਵਰਗਵਾਸੀ ਬੀਬੀ ਤੇਜ ਕੌਰ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਅਖੰਡ ਪਾਠ ਸਾਹਿਬ ਜੀ ਰਖਾਏ ਜਾਂਦੇ ਹਨ, ਜਿਨ੍ਹਾਂ ਦੀ ਸਮਾਪਤੀ ਇਸ ਸਮੇਂ ਹੋਈ ਹੈ। ਰਾਗੀ ਸਿੰਘਾਂ ਨੇ ਵੀਰ ਰਸ ਵਿੱਚ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਤੇ ਹੈੱਡ ਗ੍ਰੰਥੀ ਸਾਹਿਬ ਨੇ ਅਰਦਾਸ ਕਰਕੇ ਕੀਤੀ ਅਰਦਾਸ, ਸੱਚੇ ਪਾਤਸ਼ਾਹ ਪੰਥ ਵਿੱਚ ਏਕਤਾ ਇਤਫਾਕ ਬਖਸ਼ਣਾ ਤੇ ਸਾਰੀ ਸੰਗਤਾਂ ਨੂੰ ਹੋਲੇ ਮਹੱਲੇ ਮਨਾਉਣ ਦੇ ਸਮਾਗਮ ਦਾ ਹਮੇਸ਼ਾ ਉੱਦਮ ਬਖਸ਼ਦੇ ਰਹਿਣਾ ਤੇ ਸਾਰੀ ਸੰਗਤਾਂ ਨੂੰ 341ਵੇਂ ਸੰਗਤਾਂ ਦੇ ਜੋ ਹੋਲੇ ਮਹੱਲੇ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ Live Tej Channel ਵਾਲਿਆਂ ਦਾ, ਜੋ ਬਹੁਤ ਸਾਰੇ ਪ੍ਰੋਗਰਾਮ ਆਪ ਰਿਕਾਰਡ ਕਰਕੇ ਔਰ ਵਿਸ਼ੇਸ਼ ਕਰ ਸਰਦਾਰ ਹਰਬਖਸ਼ ਸਿੰਘ ਜੀ, ਉਹ ਵੀ ਉੱਦਮ ਕਰਦੇ ਰਹਿੰਦੇ ਹਨ ਤੇ paonta sahib ਦੇ ਸਾਰੇ ਪ੍ਰੋਗਰਾਮਾਂ ਨੂੰ ਲਾਈਵ ਤੇਜ ਵਿੱਚ ਰਿਕਾਰਡ ਕਰਕੇ ਸਾਰੀ ਸੰਗਤਾਂ ਵਿੱਚ ਪ੍ਰਚਾਰ ਕਰਕੇ ਉਹ ਵੀ ਬੜੀ ਵੱਡੀ ਸੇਵਾਵਾਂ ਨਿਭਾਉਂਦੇ ਹਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਤੇਜ ਚੈਨਲ ਵਾਲਿਆਂ ਨੂੰ, ਸਰਦਾਰ ਬਲਵਿੰਦਰ ਸਿੰਘ ਜੀ ਨਾਨੂਵਾਲ ਉਹਨਾਂ ਦੇ ਪਰਿਵਾਰ ਨੂੰ, ਤੇਜਪਾਲ ਕੌਰ ਜੀ ਦੇ ਪਰਿਵਾਰ ਨੂੰ ਤੇ ਸਾਰੀਆਂ ਸੰਗਤਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਹਾਂ ਹੋਇਆ ਜੀ, ਮੈਂ ਤੁਹਾਨੂੰ ਪਹਿਲੇ ਵੈਸੇ ਰਾਈਟਿੰਗ ਭੇਜਤੀ।